ਕਿਉਂਕਿ ਤੁਹਾਨੂੰ ਪਤਾ ਇਸ ਵੇਲੇ ਇਹ ਤਾਂ ਮੰਨਾਂਗੇ ਵੀ ਪਾਰਟੀ ਆ ਜਿਹੜੀ ਉਹ ਔਖੇ ਟੰਮੇ ਚੱਲ ਰਹੀ ਹੈ, ਇਹ ਇਹ 'ਚ ਕੋਈ ਦੋ ਰਾਏ ਨਹੀਂ ਗੀ। ਕਈ ਦੇਸ਼ ਦੇ ਵਿਰੋਧੀ ਬਹੁਤ ਲਲਕਾਰਾਂ ਬਾਹਰ ਮਾਰ ਕੇ, ਤੁਹਾਨੂੰ ਪਤਾ ਜਿਹੜੇ ਉਹ ਕਈ ਫਰਾਡ, ਹਾਂ ਉਹ ਜਿਹੜੇ ਕਈ ਫਰਾਡ ਬੈਠੇ ਆ ਗੁੱਤ ਜੀ ਵਾਲਾ, ਉਹ ਕਹਿੰਦਾ ਸੀ ਵੀ ਛੱਬੀ ਨੂੰ ਅਸੀਂ ਆਹ ਕਰਾਂਗੇ। ਕਿਸੇ ਬੁਲਟ ਪ੍ਰੂਫ ਗੱਡੀਆਂ 'ਚ ਨਹੀਂ, ਕਿਸੇ ਜੈਕਟਾਂ ਪਾ ਕੇ ਨਹੀਂ, ਵੀ ਡਰ 'ਚ ਮੋਟਰਸਾਈਕਲਾਂ ਤੇ ਛਾਤੀ ਠੋਕ ਕੇ ਜਿਹੜਾ ਉਹ ਅੱਜ ਤਿਰੰਗਾ ਲੈ ਕੇ ਚੱਲਿਆ ਤੇ ਕਿਸੇ ਦੀ ਜੁਰਤ ਨਹੀਂ, ਕਿਸੇ ਦੀ ਹਿੰਮਤ ਨਹੀਂ ਵੀ ਉਹ ਝਾਕ ਵੀ ਜਾਂਦਾ। ਇਹ ਸਾਰੇ ਹੀ ਲੋਕ ਜਿਹੜੀਆਂ ਗੱਲਾਂ ਕਰਨ ਵਾਲੇ ਆ, ਕਾਂਗਰਸ ਪਾਰਟੀ ਦੀਆਂ ਇਲੈਕਸ਼ਨਾਂ ਲੜੀਆਂ, ਕਈ ਕਾਉਂਸਲਰ ਰਹੇ, ਸਭ ਕੁਝ ਰਹੇ। ਗੱਲ ਠੀਕ ਆ, ਇੱਥੇ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ, ਉਹ ਦੂਜੀ ਪਾਰਟੀ ਚਲੇ ਗਏ। ਅੱਜ ਉਹ ਅੱਜ ਉਹ ਸੱਤਾ 'ਚ ਨੇ, ਅੱਜ ਉਹ ਤਾਕਤ 'ਚ ਨੇ। ਤੇ ਜਦੋਂ ਬੰਦਾ ਤਾਕਤ 'ਚ ਹੋਵੇ ਨਾ, ਉਹਨੂੰ ਆਪਣਾ ਥੋੜ੍ਹਾ ਜਿਹਾ ਹਲਕਾਪਣ ਨਹੀਂ ਕਰਨਾ ਚਾਹੀਦਾ, ਉਹਨੂੰ ਆਪਣੀ ਜਿਹੜਾ ਕੱਦ ਆ ਉਹਨੂੰ ਉਸ ਤਰੀਕੇ ਨਾਲ ਰੱਖਣਾ ਚਾਹੀਦਾ। ਇੰਨਾ ਤੁਸੀਂ ਇੰਨੀ ਉਹ ਤੇ ਸਾਡਾ ਪੰਜਾਬ ਦਾ ਇਤਿਹਾਸ, ਵਿਰਸਾ ਸਾਰਾ ਕੁਝ ਉੱਥੇ ਉਹ ਉਹ ਝਾਕੀ ਦੇ ਵਿੱਚ ਆ, ਤੇ ਤੁਸੀਂ ਉਹ ਝਾਕੀ ਨੂੰ ਸਿਰਫ ਡਰਾਈਵਰ ਬੈਠੇ ਆ, ਇੱਕ ਪੁਲਿਸ ਦੀ ਗੱਡੀ ਆ ਜਿਹੜੀ ਉਹ ਲਾਈਟਾਂ ਲਾ ਕੇ ਉਹਦੇ ਆਲੇ ਦੁਆਲੇ ਘੁੰਮ ਰਹੀ ਆ। ਕੀ ਕੀ ਕਿਉਂ ਨਹੀਂ ਯਾਰ, ਪੰਜ ਪੰਜ ਸੌ ਵਲੰਟੀਅਰ ਤੁਹਾਡਾ, ਚਾਹੇ ਕੋਈ ਤੁਸੀਂ ਆਪ ਨਾਲ ਭਾਰਤ ਮਾਤਾ ਦੀ ਜੈ, ਤਿਰੰਗੇ ਝੰਡੇ ਦੀ ਗੱਲ, ਦੇਸ਼ ਦੀ ਗੱਲ ਕਰਨ, ਕੋਈ ਬੰਦਾ ਹੀ ਨਹੀਂ।
ਉਹ ਅਸੀਂ ਕੌਣ ਰੋਕਣਾ? ਇਹ ਨਾਲੇ ਤਿਰੰਗਾ ਯਾਤਰਾ, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ। ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ, ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ ਉਹ ਲੈ ਜਾਂਦੇ।
ਦੇਖੋ, ਬਹੁਤ ਹੀ ਬਹੁਤ ਹੀ ਛੋਟੀ ਘਟੀਆ ਸੋਚ ਆ। ਜੇ ਪੰਜੇ ਨੂੰ ਜੇ ਤੁਸੀਂ ਇਹੋ ਜਿਹੀ ਗੱਲ ਕਹਿੰਦੇ ਹੋ ਤਾਂ ਮੇਰੇ ਕੋਲ ਦੇਖੋ, ਮੈਂ ਉਹਨਾਂ ਦੇ ਪੱਧਰ ਤੇ ਤਾਂ ਜਾ ਨਹੀਂ ਸਕਦਾ। ਜਿਹੜੇ ਜਿਹੜੀ ਪਾਰਟੀ ਦਾ ਖਾਧਾ ਹੋਵੇ, ਜਿਹੜੀ ਪਾਰਟੀ ਦਾ ਹੰਡਾਇਆ ਹੋਵੇ ਰਾਜ ਭਾਗ, ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਇੱਕ ਨੰਬਰ ਵਾਲੇ ਜੀ, ਇੱਕ ਨੰਬਰ ਵਾਲੇ ਜੀ, ਹਿੰਮਤ ਕਿੱਥੇ ਆ ਗੋਗੀ ਜੀ, ਕੱਢੋ ਬਾਹਰ।
ਕਹਿੰਦੇ ਖਾਲੀ ਗੱਡੀ ਨੂੰ ਦੇਖ ਕੇ ਲਲਕਾਰੇ ਮਾਰੀ ਗਏ, ਮੈਂ ਤਾਂ ਇੱਥੇ ਹੀ ਖੜਾ ਸੀਗਾ ਕਿ ਹੁਣ ਕਿੱਥੇ ਭੱਜਦੇ ਨੇ।
ਜਦੋਂ ਸਾਰੇ ਹਲਕਿਆਂ 'ਚ ਚੰਗੀ ਭਲੀ ਯਾਤਰਾ ਨਿਕਲ ਰਹੀ ਆ, ਤੁਸੀਂ ਇਹੋ ਜਿਹੀ ਹਰਕਤ ਕਿਉਂ ਕਰਦੇ ਹੋ? ਕੀ ਲੋੜ ਪਈ ਆ? ਇਹ ਤਾਂ ਸਭ ਦਾ ਦੇਣਾ, ਤੇ ਮੈਂ ਤਾਂ ਜਿੱਥੇ ਕਹਿਣ ਹੁਣ ਚਲੇ ਜਾਣਾ, ਮੈਨੂੰ ਦੱਸੋ ਕਿੱਥੇ ਖੜੇ ਨੇ।
ਉਹ ਕਹਿੰਦੇ ਉਹ ਕਹਿੰਦੇ ਸਾਡਾ ਤਾਂ ਰੂਟ ਪਲਾਨ ਬਣਿਆ ਹੋਇਆ ਸੀਗਾ, ਡੀਸੀ ਕੋਲੋਂ ਅਪਰੂਵ ਸੀਗਾ, ਸਭ ਕੁਝ ਸੀਐਮਓ ਤੋਂ ਅਪਰੂਵਲ ਹੋ ਕੇ ਆਈ ਸੀਗੀ।
ਸੀਐਮਓ ਤੋਂ ਗੋਗੀ ਜੀ ਸੀਐਮਓ ਤੋਂ ਰੂਟ ਪਲਾਨ ਲੈ ਕੇ ਚੱਲਦੇ ਨੇ।
ਸ਼ਕਨੀ ਕਹਿ ਕੇ ਗਏ ਨੇ ਫਿਰ ਤਾਂ ਤੁਹਾਨੂੰ।
ਗੱਲ ਇਹ ਆ ਗੱਲ ਇਹ ਆ ਗੱਲ ਇਹ ਆ ਬਰਸਾਤੀ ਟੱਟੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ ਸਾਢੇ ਚਾਰ ਪੌਣੇ ਪੰਜ ਸਾਲ ਬਾਅਦ ਬਾਹਰ, ਠੀਕ ਹੈ। ਪਹਿਲਾਂ ਤਾਂ ਤਾਂ ਰਿਹਾ ਨਹੀਂ ਸੀ ਕੁੰਭ ਕਰਨੀ, ਮੈਂ ਤਾਂ ਹੀ ਕਿਹਾ ਜੇ ਸ਼ੱਕਣੀ ਇਹਨੇ ਮੈਨੂੰ ਕਿਹਾ।
ਉਹਨੇ ਕਹਿੰਦੇ ਸਾਢੇ ਚਾਰ ਸਾਲ ਸੌਣ ਤੋਂ ਬਾਅਦ ਹੁਣ ਸੜਕਾਂ ਤੇ ਜਾਗ ਜਾਗ ਕੇ ਹੁਣ ਸੜਕਾਂ ਤੇ ਘੁੰਮਦੇ ਫਿਰਦੇ ਆ, ਵੋਟਾਂ ਇਦਾਂ ਨਹੀਂ ਪੈਣੀਆਂ।
ਯਾਰ ਤੁਹਾਨੂੰ ਕਾਹਦੀ ਤਕਲੀਫ ਆ? ਉਹਨਾਂ ਨੂੰ ਪੁੱਛੇ, ਸਾਡੀ ਪਾਰਟੀ ਆ, ਅਸੀਂ ਜੋ ਮਰਜ਼ੀ ਕਰੀਏ, ਅਸੀਂ ਸੌਈਏ, ਅਸੀਂ ਜਾਗੀਏ, ਅਸੀਂ ਕੰਮ ਕਰੀਏ ਨਾ ਕਰੀਏ, ਉਹਨਾਂ ਉਹਨਾਂ ਦੀ ਕਾਹਦੀ, ਉਹਨਾਂ ਨੂੰ ਕਿਉਂ ਫਿਕਰ ਆ? ਲੋਕਾਂ ਨੂੰ ਬਦਲਾਅ ਦਿਖਾਇਆ ਸੀ ਨਾ, ਉਹ ਬਦਲਾਅ ਦੱਸ। ਤੁਸੀਂ ਵੀ ਸਵਾਲ ਉਹਨਾਂ ਨੂੰ ਪੁੱਛਿਆ ਕਰੋ ਵੀ ਬਦਲਾਅ ਕੀ ਆਇਆ।
ਕਹਿੰਦੇ ਕਿ ਦੋ ਸਾਲ ਦਾ ਸਾਡਾ ਕੰਮ ਤੇ ਆਪਣਾ ਪੰਜ ਸਾਲ ਦਾ ਮੈਨੀਫੈਸਟੋ ਕਰ ਲਓ, ਜੇ ਸਾਡਾ ਕੰਮ ਉਹਨਾਂ ਤੋਂ ਜ਼ਿਆਦਾ ਨਾ ਹੋਵੇ ਤੇ ਬਾਬਾ ਗੁਰਦੀਪ ਸਿੰਘ ਗੁਰਦੁਆਰਾ ਦੇ ਸਾਹਿਬ ਬਾਹਰ ਖੜ ਕੇ ਕਹਿੰਦੇ ਕਸਮ ਖਾਂਦੇ ਹਾਂ ਰਾਜਨੀਤੀ ਛੱਡ ਦਾਂਗੇ, ਨਹੀਂ ਤਾਂ ਬਿੱਟੂ ਜੀ ਰਾਜਨੀਤੀ ਛੱਡ ਦੇਣ।
ਮੈਂ ਤਾਂ ਨਹੀਂ ਛੱਡਦਾ ਰਾਜਨੀਤੀ ਉਹਨਾਂ ਦੇ ਕਹਿਣ ਤੇ ਵੀ। ਉਹਨਾਂ ਨੇ ਛੱਡਣੀ ਆ ਛੱਡ ਦੇਣ ਉਹ ਰਾਜਨੀਤੀ, ਮੈਨੂੰ ਕੀ ਆ? ਦੋ ਸਾਲ ਦਾ ਕੌਣ ਜਵਾਬ ਦਊ ਜਿਹਦੀ ਗਰੀਬ ਦੀ ਰੋਟੀ ਖੋਈ ਆ? ਇਹਦਾ ਜਵਾਬ ਹੀ ਐਮਐਲਏ ਨੂੰ ਪੁੱਛ ਲਿਓ ਬਸ। ਇਹ ਵਿਚਾਰਿਆਂ ਨੂੰ ਪੁੱਛਦਾ ਕੋਈ? ਇਹਨਾਂ ਨੂੰ ਕੌਣ ਪੁੱਛਦਾ ਏ? ਪਾਰਟੀ ਤੁਹਾਡੇ ਹਿਸਾਬ ਨਾਲ ਇਹਨਾਂ ਨੂੰ ਪੁੱਛਦੀ ਆ? ਇਹਨਾਂ ਦੇ ਤਾਂ ਅਸਤੀਫੇ ਲਏ ਹੋਏ ਨੇ।
ਪੰਜਾਬ ਵਿੱਚ ਹੁਣ ਇੰਡੀਆ ਗੱਠਜੋੜ ਦੀ ਸਥਿਤੀ ਸਪਸ਼ਟ ਹੋ ਚੁੱਕੀ ਹੈ ਤੇ ਕਾਂਗਰਸ ਅਤੇ ਆਪ ਅਲੱਗ-ਅਲੱਗ ਚੋਣਾਂ ਲੜਨਗੇ, ਜਿਸ ਤੋਂ ਬਾਅਦ ਹੁਣ ਕਾਂਗਰਸ ਦੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਤੇ ਦੂਜੇ ਪਾਸੇ ਲੁਧਿਆਣਾ ਦੇ ਐਮਐਲਏ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਬਿੱਟੂ ਜੀ, ਜਦ ਦਾ ਗੱਠਜੋੜ ਦੇ ਟੁੱਟਣ ਦੀ ਖਬਰ ਸਾਹਮਣੇ ਆਈ ਹੈ, ਲਗਾਤਾਰ ਦੋਨੋਂ ਪਾਸੋਂ ਤਿੱਖੀ ਬਿਆਨਬਾਜ਼ੀ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਕਿਹਾ ਕਿ ਸਾਡੀ ਕਿਹੜਾ ਜਾਨ ਨਿਕਲਦੀ ਪਈ ਸੀ, ਤਾਂ ਆਪ ਦੇ ਐਮਐਲਏ ਕਹਿੰਦੇ ਨੇ ਕਿ ਜਾਨ ਤਾਂ ਇਹਨਾਂ ਦੀ ਨਿਕਲੀ ਪਈ ਸੀ, ਤਾਂ ਹੀ ਹਾੜੇ ਕੱਢਦੇ ਫਿਰਦੇ ਸੀਗੇ।
ਦੇਖੋ, ਪਹਿਲਾਂ ਗੱਲ ਤਾਂ ਅੱਜ ਤੁਸੀਂ ਦੇਖਿਆ ਵੀ ਛੱਬੀ ਜਨਵਰੀ ਨੂੰ, ਦੇਖੋ ਮੈਂ ਕਿਸੇ ਨੂੰ ਆਉਣਾ ਮੈਂ ਉਸ ਇਹਨਾਂ ਦੀ ਗੱਲ ਤੇ ਵੀ, ਪਰ ਕਾਂਗਰਸ ਪਾਰਟੀ ਆ ਇੱਕ, ਇਹ ਉੱਨੀ ਸੌ ਤੀਹ ਚ, ਅੱਜ ਛੱਬੀ ਜਨਵਰੀ ਆ ਨਾ, ਤਿਰੰਗਾ ਉੱਨੀ ਸੌ ਤੀਹ ਚ ਪੂਰਨ ਸਵਰਾਜ ਲੈਣ ਲਈ ਉਸ ਵੇਲੇ ਕਾਂਗਰਸ ਪਾਰਟੀ ਨੇ ਐਲਾਨ ਕਰਤਾ ਸੀ ਆਪਣੇ ਵਰਕਰਾਂ ਨੂੰ, ਆਪਣੇ ਜਿੰਨੇ ਵੀ ਸਮਾਜ ਸੇਵੀ ਲੋਕ ਜਾਂ ਜਿੰਨੇ ਵੀ ਜਿਹੜੇ ਮੈਂ ਸਮਝੋ ਨੈਸ਼ਨਲਿਸਟ ਲੋਕ, ਪਬਲਿਕ, ਵੀ ਭਾਈ ਆਪਣੇ ਆਪਣੇ ਘਰਾਂ ਤੇ ਤਿਰੰਗੇ ਲਾਓ, ਇਹ ਐਂ ਗੱਲ ਨਹੀਂ ਬਣਨੀ, ਤਾਕਤ ਦਿਖਾਉਣੀ ਪੈਣੀ ਆ। ਉਹ ਤੋਂ ਬਾਅਦ ਆਹ ਸੰਜੇ ਤਲਵਾਰ ਸਾਡੇ ਜ਼ਿਲ੍ਹਾ ਪ੍ਰਧਾਨ ਖੜੇ ਆ, ਇਹਨਾਂ ਦੇ ਉੱਤੇ ਪੀਸੀਸੀ ਪ੍ਰਧਾਨ ਸਾਡੇ ਰਾਜਾ ਵੜਿੰਗ ਸਾਹਿਬ ਤੇ ਉੱਤੇ ਖੜਗੇ ਸਾਹਿਬ। ਇੱਕ ਹੁਕਮ ਆਇਆ ਵੀ ਇਹ, ਕਿਉਂਕਿ ਤੁਹਾਨੂੰ ਪਤਾ ਇਸ ਵੇਲੇ ਇਹ ਤਾਂ ਮੰਨਾਂਗੇ ਵੀ ਪਾਰਟੀ ਆ ਜਿਹੜੀ ਉਹ ਔਖੇ ਟੰਮੇ ਚੱਲ ਰਹੀ ਆ, ਇਹ ਇਹ 'ਚ ਕੋਈ ਦੋ ਰਾਏ ਨਹੀਂ ਗੀ, ਦਸ ਸਾਲ ਤੋਂ ਅਸੀਂ ਪਾਵਰ 'ਚ ਨਹੀਂ ਗਏ। ਬਈ ਯਾਰ ਆਪਣੇ ਵਰਕਰ ਨੂੰ ਮੰਡਲ ਪ੍ਰਧਾਨ ਬਣਾਓ, ਉੱਥੇ ਕਮੇਟੀਆਂ ਬਣਾਓ, ਬਲਾਕ ਪ੍ਰਧਾਨ ਦੀਆਂ ਕਮੇਟੀਆਂ ਬਣਾਓ, ਜ਼ਿਲ੍ਹੇ ਦੀ ਕਮੇਟੀਆਂ ਬਣਾਓ, ਤੇ ਆਹ ਛੱਬੀ ਨੂੰ ਲੈ ਕੇ ਤੀਹ ਤੱਕ, ਕਿਉਂਕਿ ਤੀਹ ਤਰੀਕ ਨੂੰ ਗਾਂਧੀ ਜੀ ਦਾ ਬੜਾ ਪਵਿੱਤਰ ਦਿਨ ਆ, ਗਾਂਧੀ ਜੀ ਬੜੇ ਫਾਦਰ ਆਫ ਨੇਸ਼ਨ ਆਪਾਂ ਉਹਨਾਂ ਨੂੰ ਕਹਿੰਦੇ ਆ, ਤੇ ਉਹ ਦਿਨ ਤੱਕ ਸਾਰੇ ਘਰਾਂ ਤੇ ਤਿਰੰਗੇ ਲਾਓ, ਇਹ ਪਾਰਟੀ ਦਾ ਸਾਡੀ ਦਾ ਹੁਕਮ। ਤੇ ਉਹਦੇ ਤਹਿਤ ਅਸੀਂ ਅੱਜ ਇਹ ਕੰਮ ਜਿਹੜਾ ਸ਼ੁਰੂ ਕੀਤਾ। ਕਈ ਦੇਸ਼ ਦੇ ਵਿਰੋਧੀ ਬਹੁਤ ਲਲਕਾਰਾਂ ਬਾਹਰ ਮਾਰ ਕੇ, ਤੁਹਾਨੂੰ ਪਤਾ ਜਿਹੜੇ ਉਹ ਕਈ ਫਰਾਡ, ਹਾਂ ਉਹ ਜਿਹੜੇ ਕਈ ਫਰਾਡ ਬੈਠੇ ਉਹ ਗੁੱਤ ਜੀ ਵਾਲਾ, ਉਹ ਕਹਿੰਦਾ ਸੀ ਵੀ ਛੱਬੀ ਨੂੰ ਅਸੀਂ ਆਹ ਕਰਾਂਗੇ, ਛੱਬੀ 'ਚ ਅਸੀਂ ਛੱਬੀ ਤਰੀਕ ਨੂੰ ਅਸੀਂ ਤਿਰੰਗਾ ਜਿਹੜਾ ਲਹਿਰਾਉਣ ਨਹੀਂ ਦੇਵਾਂਗੇ, ਅਸੀਂ ਫਲਾਨਾ ਕਰ ਦਾਂਗੇ, ਅਸੀਂ ਜਹਾਜ਼ ਕਰ। ਤੇ ਅੱਜ ਕਾਂਗਰਸ ਦਾ ਵਰਕਰ ਤਿਰੰਗੇ ਨੂੰ ਨਾਲ ਲੈ ਕੇ ਅੱਜ ਸਾਰੇ ਸ਼ਹਿਰ 'ਚ ਤੁਸੀਂ ਦੇਖਿਆ ਏ ਵੀ ਕਿਸੇ ਕਿਸੇ ਬੁਲਟ ਪ੍ਰੂਫ ਗੱਡੀਆਂ 'ਚ ਨਹੀਂ, ਕਿਸੇ ਜੈਕਟਾਂ ਪਾ ਕੇ ਨਹੀਂ, ਵੀ ਡਰ 'ਚ ਮੋਟਰਸਾਈਕਲਾਂ ਤੇ ਛਾਤੀ ਠੋਕ ਕੇ ਜਿਹੜਾ ਏ ਉਹ ਅੱਜ ਤਿਰੰਗਾ ਲੈ ਕੇ ਚੱਲਿਆ, ਤੇ ਕਿਸੇ ਦੀ ਜੁਰਤ ਨਹੀਂ, ਕਿਸੇ ਦੀ ਹਿੰਮਤ ਨਹੀਂ ਵੀ ਉਹ ਝਾਕ ਵੀ ਜਾਂਦਾ। ਉਦੋਂ ਪਹਿਲਾਂ ਰਾਮ ਮੰਦਿਰ ਦੀ ਇੱਕ ਬਹੁਤ ਵੱਡੀ ਦੇਣ ਆ ਜਿਹੜੀ ਸਮਾਜ ਨੂੰ ਸਾਰਿਆਂ ਨੂੰ ਉਹ ਮਿਲੀ ਆ, ਉਹ ਲੋਕਾਂ ਦੇ ਜਿਹੜੇ ਝੰਡੇ ਸਾਰਿਆਂ ਦੇ ਝੂਲ ਰਹੇ ਆ। ਹਾਂ, ਹੁਣ ਅੰਦਾ ਇਹ ਨਵੀਂ ਪਾਰਟੀ, ਇਹ ਸਾਰੇ ਸਾਡੀ ਪਾਰਟੀ 'ਚ ਹੀ ਸੀ, ਸਾਡੀ ਪਾਰਟੀ 'ਚ ਸੀ। ਅੱਜ ਜਿਵੇਂ ਸੰਜੇ ਤਲਵਾਰ ਜੀ ਨੇ, ਉਵੇਂ ਹੀ ਇਹ ਜ਼ਿਲ੍ਹਾ ਪ੍ਰਧਾਨ ਵੀ ਰਹੇ ਪਾਰਟੀ ਦੇ। ਇਹ ਸਾਰੇ ਹੀ ਲੋਕ ਜਿਹੜੀਆਂ ਗੱਲਾਂ ਕਰਨ ਵਾਲੇ ਆ, ਕਾਂਗਰਸ ਪਾਰਟੀ ਦੀਆਂ ਇਲੈਕਸ਼ਨਾਂ ਲੜੀਆਂ, ਕਈ ਕਾਉਂਸਲਰ ਰਹੇ, ਸਭ ਕੁਝ ਰਹੇ। ਗੱਲ ਠੀਕ ਆ, ਇੱਥੇ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ, ਉਹ ਦੂਜੀ ਪਾਰਟੀ ਚਲੇ ਗਏ। ਅੱਜ ਉਹ ਅੱਜ ਉਹ ਸੱਤਾ 'ਚ ਨੇ, ਅੱਜ ਉਹ ਤਾਕਤ 'ਚ ਨੇ। ਤੇ ਜਦੋਂ ਬੰਦਾ ਤਾਕਤ 'ਚ ਹੋਵੇ ਨਾ, ਉਹਨੂੰ ਆਪਣਾ ਥੋੜ੍ਹਾ ਜਿਹਾ ਹਲਕਾਪਣ ਨਹੀਂ ਕਰਨਾ ਚਾਹੀਦਾ, ਉਹਨੂੰ ਆਪਣੀ ਜਿਹੜਾ ਕੱਦ ਆ ਉਹਨੂੰ ਉਸ ਤਰੀਕੇ ਨਾਲ ਰੱਖਣਾ ਚਾਹੀਦਾ ਜੇ ਉਹ ਸੱਤਾ 'ਚ ਨੇ, ਸਰਕਾਰ 'ਚ ਨੇ। ਇੱਕ ਪਾਸੇ ਤਾਂ ਅੱਜ Bhagwant Mann ਚੀਫ ਮਿਨਿਸਟਰ ਨੇ ਜਿਹੜੇ ਪੰਜਾਬ ਦੇ, ਉਹ ਆਏ, ਉਹਨਾਂ ਨੇ ਆਪਣਾ ਪ੍ਰੋਗਰਾਮ ਕੀਤਾ। ਉਦੋਂ ਬਾਅਦ ਝਾਕੀ ਦੀ ਗੱਲ ਕਿੱਡੀ ਵੱਡੀ ਉਹਨਾਂ ਨੇ ਕੀਤੀ ਵੀ ਮੈਂ ਹਰ ਜਗ੍ਹਾ ਲੈ ਇਹ ਅੱਜ ਅਸੀਂ ਪਹਿਲਾਂ ਵੀ ਦੇਖਿਆ ਆ, ਹੁਣ ਅਸੀਂ ਆਉਂਦੇ ਹੋਏ ਫੇਰ ਝਾਕੀ ਜਿਹੜੀ ਆ ਪਵਿਲੀਅਨ ਮਾਲ ਦੇ ਕੋਲੋਂ ਫੁਆਰਾ ਚੌਂਕ ਦੇ ਲੰਘ ਰਹੀ ਸੀ। ਯਾਰ ਇੰਨਾ ਤੁਸੀਂ ਇੰਨੀ ਉਹ 'ਤੇ ਸਾਡਾ ਪੰਜਾਬ ਦਾ ਇਤਿਹਾਸ, ਵਿਰਸਾ ਸਾਰਾ ਕੁਛ ਉੱਥੇ ਉਹ ਉਹ ਝਾਕੀ ਦੇ ਵਿੱਚ ਆ, ਤੇ ਤੁਸੀਂ ਉਹ ਝਾਕੀ ਨੂੰ ਸਿਰਫ ਡਰਾਈਵਰ ਬੈਠੇ ਆ, ਇੱਕ ਪੁਲਿਸ ਦੀ ਗੱਡੀ ਆ ਜਿਹੜੀ ਉਹ ਲਾਈਟਾਂ ਲਾ ਕੇ ਉਹਦੇ ਆਲੇ ਦੁਆਲੇ ਘੁੰਮ ਰਹੀ ਆ। ਕੀ ਕੀ ਕਿਉਂ ਨਹੀਂ ਯਾਰ, ਪੰਜ ਪੰਜ ਸੌ ਵਲੰਟੀਅਰ ਤੁਹਾਡਾ, ਚਾਹੇ ਕੋਈ ਤੁਸੀਂ ਆਪ ਨਾਲ ਭਾਰਤ ਮਾਤਾ ਦੀ ਜੈ, ਤਿਰੰਗੇ ਝੰਡੇ ਦੀ ਗੱਲ, ਦੇਸ਼ ਦੀ ਗੱਲ ਕਰਨ, ਕੋਈ ਬੰਦਾ ਹੀ ਨਹੀਂ। ਜਦੋਂ ਸਵੇਰੇ ਵੀ ਆਏ, ਅਸੀਂ ਲੰਘ ਰਹੇ ਸੀ ਇੱਧਰੋਂ ਹਜ਼ਾਰਾਂ ਲੋਕ ਤਿਰੰਗੇ ਲੈ ਕੇ, ਉਹ ਉੱਥੇ ਚਾਰ ਬੰਦੇ ਲੈ ਕੇ ਜਾਂ ਉਹ ਤਿਰੰਗੇ ਨੂੰ ਜਾਂ ਉਹ ਜਿਹੜੀ ਆ ਉਹ ਦੁਨੀਆ ਦੇ ਲੈ ਤੇ ਉਹ ਗੱਲ ਸੀਐਮ ਸਾਹਿਬ ਨੇ ਕੀਤੀ ਵੀ ਝਾਕੀ ਸਾਡੀ ਜਿਹੜੀ ਆ ਉਹ ਜਾਣ ਨਹੀਂ ਦਿੱਤੀ। ਇਹ ਝਾਕੀ ਜਦੋਂ ਇੱਥੇ ਲਿਆਏ, ਉਹਨਾਂ ਨੇ ਤਾਂ ਮਾਣ ਨਾਲ ਕਿਹਾ ਇਹ ਝਾਕੀ ਆ ਜਿਹੜੀ ਉਹ ਕੱਲੀ ਝਾਕੀ ਨੂੰ ਛੱਡ ਕੇ ਕੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ।
ਉਹ ਕਹਿੰਦੇ ਕਿ ਰਾਜਨੀਤੀ ਸਟੰਟ ਕਰਨਾ ਸੀਗਾ ਤੇ ਆਪਣਾ ਪਾਰਟੀ ਦਾ ਖੂਨੀ ਪੰਜਾ, ਖੂਨੀ ਪੰਜੇ ਦਾ ਵਰਡ ਯੂਜ਼ ਕੀਤਾ ਉਹਨਾਂ ਨੇ, ਖੂਨੀ ਪੰਜਾ ਲੈ ਕੇ ਕਹਿੰਦੇ ਦੇਸ਼ ਦਾ ਤਿਰੰਗਾ ਕਿਉਂ ਲੈ ਕੇ ਘੁੰਮ ਰਹੇ ਸੀਗੇ।
ਦੇਖੋ, ਬਹੁਤ ਹੀ ਬਹੁਤ ਹੀ ਛੋਟੀ ਘਟੀਆ ਸੋਚ ਆ। ਜੇ ਪੰਜੇ ਨੂੰ ਜੇ ਤੁਸੀਂ ਇਹੋ ਜਿਹੀ ਗੱਲ ਕਹਿੰਦੇ ਹੋ ਤਾਂ ਮੇਰੇ ਕੋਲ ਦੇਖੋ, ਮੈਂ ਉਹਨਾਂ ਦੇ ਪੱਧਰ ਤੇ ਤਾਂ ਜਾ ਨਹੀਂ ਸਕਦਾ ਵੀ ਉਹ ਕੀ ਗੱਲਾਂ ਕਰਦੇ ਆ। ਇਸੇ ਪਾਰਟੀ 'ਚ ਰਹੇ ਨੇ, ਅੱਜ ਵੀ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਇਸੇ ਪਾਰਟੀ 'ਚ ਨੇ। ਤੇ ਜਿਹੜੇ ਜਿਹੜੀ ਪਾਰਟੀ ਦਾ ਖਾਧਾ ਹੋਵੇ, ਜਿਹੜੀ ਪਾਰਟੀ ਦਾ ਹੰਢਾਇਆ ਹੋਵੇ ਰਾਜ ਭਾਗ, ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ ਸਾਰਿਆਂ ਨੂੰ ਹੀ, ਕਿਉਂਕਿ ਜਦੋਂ ਇਹ ਸੀਗੇ ਉਸ ਵੇਲੇ ਉਸ ਵੇਲੇ ਆਹ ਗੱਲਾਂ ਇਹਨਾਂ ਨੂੰ ਯਾਦ ਨਹੀਂ ਸੀ।
ਉਹ ਕਹਿੰਦੇ ਖਾਲੀ ਗੱਡੀ ਨੂੰ ਦੇਖ ਕੇ ਲਲਕਾਰੇ ਮਾਰੀ ਗਏ, ਮੈਂ ਤਾਂ ਇੱਥੇ ਹੀ ਖੜਾ ਸੀਗਾ ਕਿ ਹੁਣ ਕਿੱਥੇ ਭੱਜਦੇ ਨੇ।
ਇਹ ਤੁਸੀਂ ਵੀ ਦੇਖਿਆ ਏ ਬਈ ਭਾਈ, ਸਾਨੂੰ ਕੀ ਪਤਾ ਇੱਕ ਨੰਬਰ ਗੱਡੀ, ਅਸੀਂ ਤਾਂ ਖੜੇ ਰਹੇ ਹਾਂ ਉੱਥੇ, ਉੱਥੇ ਕਿੰਨਾ ਚਿਰ ਅਸੀਂ ਤਾਂ ਖੜੇ ਰਹਿ ਕੇ, ਕਿਉਂਕਿ ਜਦੋਂ ਸਾਡੇ ਵਰਕਰਾਂ ਨੇ ਦੱਸਿਆ ਨਾ ਵੀ ਇੱਥੇ ਦੇ ਕੋਈ ਐਮ ਐਲ ਏ ਨੇ ਉਹ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਜਦੋਂ ਸਾਰੇ ਹਲਕਿਆਂ 'ਚ ਚੰਗੀ ਭਲੀ ਯਾਤਰਾ ਨਿਕਲ ਰਹੀ ਆ, ਤੁਸੀਂ ਇਹੋ ਜਿਹੀ ਹਰਕਤ ਕਿਉਂ ਕਰਦੇ ਹੋ? ਕੀ ਲੋੜ ਪਈ ਆ? ਇਹ ਤਾਂ ਸਭ ਦਾ ਦੇਣਾ। ਤੇ ਮੈਂ ਤਾਂ ਜਿੱਥੇ ਕਹਿਣ ਹੁਣ ਚਲੇ ਜਾਣਾ, ਮੈਨੂੰ ਦੱਸੋ ਕਿੱਥੇ ਖੜੇ ਨੇ।
ਉਹ ਕਹਿੰਦੇ ਸਾਡਾ ਤਾਂ ਰੂਟ ਪਲਾਨ ਬਣਿਆ ਹੋਇਆ ਸੀਗਾ, ਡੀਸੀ ਕੋਲ ਅਪਰੂਵ ਸੀਗਾ, ਸਭ ਕੁਝ ਸੀਐਮਓ ਤੋਂ ਅਪਰੂਵਲ ਹੋ ਕੇ ਆਈ ਸੀਗੀ। ਇਹਨਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਐਨਓਸੀ ਸੀਗੀ ਜਿਹੜੀ ਇਹਨਾਂ ਨੇ ਯਾਤਰਾ ਕੱਢੀ ਹੈ?
ਅੱਛਾ, ਸੀਐਮਓ ਤੋਂ ਗੋਗੀ ਜੀ ਸੀਐਮਓ ਤੋਂ ਰੂਟ ਪਲਾਨ ਲੈ ਕੇ ਚੱਲਦੇ ਨੇ
ਜਿਹੜੀ ਪਰੇਡ, ਝਾਂਕੀ ਦੀ ਪਰੇਡ ਸੜਕਾਂ ਤੇ,
ਤੇ ਅਸੀਂ ਤਾਂ ਅਸੀਂ ਤਾਂ ਝਾਂਕੀ ਝਾਂਕੀ ਸਾਡੇ ਸਿਰ ਮੱਥੇ ਆ, ਉਹ ਸਾਡੀ ਝਾਕੀ ਆ, ਉਹਨਾਂ ਦੀ ਥੋੜ੍ਹੀ ਆ। ਦੇਸ਼ ਦੀ ਝਾਕੀ ਆ, ਪੰਜਾਬ ਦੀ ਝਾਕੀ ਆ। ਉਹ ਉਹ ਉਸ ਝਾਕੀ ਤੇ ਪੋਲਿਟਿਕਸ ਕਰੇਗਾ ਤਾਂ ਉਹ ਮਾੜੀ ਗੱਲ।
ਫਿਰ ਕਹਿੰਦੇ ਕਹਿੰਦੇ ਸਾਢੇ ਚਾਰ ਸਾਲ ਸੌਣ ਤੋਂ ਬਾਅਦ ਹੁਣ ਸੜਕਾਂ ਤੇ ਜਾਗ ਜਾਗ ਕੇ ਹੁਣ ਸੜਕਾਂ ਤੇ ਘੁੰਮਦੇ ਫਿਰਦੇ ਆ, ਵੋਟਾਂ ਇਦਾਂ ਨਹੀਂ ਪੈਣੀਆਂ।
ਯਾਰ ਤੁਹਾਨੂੰ ਕਾਹਦੀ ਤਕਲੀਫ ਆ? ਉਹਨਾਂ ਨੂੰ ਪੁੱਛੇ, ਸਾਡੀ ਪਾਰਟੀ ਆ, ਅਸੀਂ ਜੋ ਮਰਜ਼ੀ ਕਰੀਏ, ਅਸੀਂ ਸੌਈਏ, ਅਸੀਂ ਜਾਗੀਏ, ਅਸੀਂ ਕੰਮ ਕਰੀਏ ਨਾ ਕਰੀਏ, ਉਹਨਾਂ ਉਹਨਾਂ ਦੀ ਕਾਹਦੀ, ਉਹਨਾਂ ਨੂੰ ਕਿਉਂ ਫਿਕਰ ਆ? ਉਹ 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 ਕਿਉਂ ਤੜਫੜਾ ਰਹੇ ਆ? ਅਸੀਂ ਤਾਂ ਕਦੇ ਨਹੀਂ ਕਿਹਾ ਉਹਨਾਂ ਨੂੰ ਵੀ ਤੁਸੀਂ ਭਾਈ ਆਪ ਸਾਡੀ ਮਰਜ਼ੀ ਨਾਲ ਆਹ ਕੁਛ ਕਰੋ ਜਾਂ ਆਹ ਨਾ ਕਰੋ। ਬਦਲਾਅ ਲਿਆਂਦਾ ਸੀ, ਉਹ ਬਦਲਾਅ ਦੀ ਗੱਲ ਕਰੋ, ਉਹ ਬਦਲਾਅ ਕਿੱਥੇ ਆ? ਲੋਕਾਂ ਨੂੰ ਬਦਲਾਅ ਦਿਖਾਇਆ ਸੀ ਨਾ, ਉਹ ਬਦਲਾਅ ਦੱਸ। ਤੁਸੀਂ ਵੀ ਸਵਾਲ ਉਹਨਾਂ ਨੂੰ ਪੁੱਛਿਆ ਕਰੋ ਵੀ ਬਦਲਾਅ ਕੀ ਆਇਆ। ਮੈਂ ਉਹਨਾਂ ਨੂੰ ਪੁੱਛਦਾ ਤੁਹਾਡੇ ਨੇ ਵੀ ਬਦਲਾਅ ਕੀ ਆਇਆ। ਅੱਜ ਵੀ ਸੀਐਮ ਸਾਹਿਬ ਕਿੰਨਵੀਂ ਵਾਰ ਆ ਗਏ?
ਤੁਸੀਂ ਮੈਨੀਫੈਸਟੋ ਦੀ ਗੱਲ ਤੁਸੀਂ ਮੈਨੀਫੈਸਟੋ ਦੀ ਗੱਲ ਕੀਤੀ ਸੀ, ਇਕੱਲੇ ਐਮਐਲਏ ਗੁਰਪ੍ਰੀਤ ਗੋਗੀ ਨਹੀਂ, ਐਮਐਲਏ ਕੁਲਵੰਤ ਸਿੱਧੂ ਤੇ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਨੇ ਵੀ ਤੁਹਾਨੂੰ ਜਵਾਬ ਦਿੱਤਾ।
ਨਹੀਂ, ਇੱਕ ਮਿੰਟ,
ਕਹਿੰਦੇ ਕਿ ਦੋ ਸਾਲ ਦਾ ਸਾਡਾ ਕੰਮ ਤੇ ਆਪਣਾ ਪੰਜ ਸਾਲ ਦਾ ਮੈਨੀਫੈਸਟੋ ਕਰ ਲਓ, ਜੇ ਸਾਡਾ ਕੰਮ ਉਹਨਾਂ ਤੋਂ ਜ਼ਿਆਦਾ ਨਾ ਹੋਵੇ ਤੇ ਬਾਬਾ ਗੁਰਦੀਪ ਸਿੰਘ ਗੁਰਦੁਆਰਾ ਦੇ ਸਾਹਿਬ ਬਾਹਰ ਖੜ ਕੇ ਕਹਿੰਦੇ ਕਸਮ ਖਾਂਦੇ ਹਾਂ ਰਾਜਨੀਤੀ ਛੱਡ ਦਾਂਗੇ, ਨਹੀਂ ਤਾਂ ਬਿੱਟੂ ਜੀ ਰਾਜਨੀਤੀ ਛੱਡ ਦੇਣ।
ਮੈਂ ਤਾਂ ਨਹੀਂ ਛੱਡਦਾ ਰਾਜਨੀਤੀ ਉਹਨਾਂ ਦੇ ਕਹਿਣ ਤੇ ਵੀ, ਉਹਨਾਂ ਨੇ ਛੱਡਣੀ ਆ ਛੱਡ ਦੇਣ ਉਹ ਰਾਜਨੀਤੀ, ਮੈਨੂੰ ਕੀ ਆ? ਮੈਂ ਉਹਨਾਂ ਦੇ ਕਹਿਣ ਤੇ ਰਾਜਨੀਤੀ ਕਰ ਰਿਹਾ।
ਕਹਿੰਦੇ ਤੁਸੀਂ ਮੈਨੀਫੈਸਟੋ ਦੀ ਗੱਲ ਕੀਤੀ ਸੀ ਕਿ ਮੈਨੀਫੈਸਟੋ ਦੇ ਝੂਠੇ ਵਾਅਦੇ ਕੀਤੇ, ਕਹਿੰਦੇ ਇੱਕ ਮਹਿਲਾਵਾਂ ਦੀ ਗਰੰਟੀ ਨੂੰ ਛੱਡ ਕੇ ਪਹਿਲੇ ਸਾਲ ਤੋਂ ਨੱਬੇ ਪਰਸੈਂਟ ਕੰਮ ਪੂਰੇ ਕੀਤੇ ਆ।
ਕੋਈ ਦੋ ਸਾਲ ਪੂਰੇ ਹੋਣਗੇ, ਜ਼ਿਲ੍ਹਾ ਪ੍ਰਧਾਨ ਸਾਡੇ ਪ੍ਰੈਸ ਕਾਨਫਰੰਸ ਕਰਨਗੇ, ਉਹ ਤੁਸੀਂ ਗੱਲਾਂ ਕੀ ਕਰਦੇ ਹੋ ਯਾਰ? ਸਕੂਲ ਦੇਖੇ ਆ ਜਿਹੜੇ ਜਿਹੜੇ ਬਿਲਡਿੰਗਾਂ ਪੂਰੀਆਂ ਸਕੂਲਾਂ ਦੀਆਂ ਹੋਈਆਂ ਹੋਈਆਂ ਉੱਥੇ ਤਾਂ ਅੱਜ ਤੱਕ, ਕੱਲ੍ਹ ਨੂੰ ਜਾਇਓ ਤੁਸੀਂ, ਉਹ ਜਾਇਓ, ਤੁਹਾਨੂੰ ਪਤਾ ਨਾ ਕਿੱਥੇ ਕਿੱਥੇ ਸਕੂਲ ਬਣੇ ਹੋਏ ਆ ਈਸਟ ਤੇ ਸੈਂਟਰਲ ਹਲਕੇ 'ਚ, ਤੇ ਉਹ ਅੱਜ ਵੀ ਉਡੀਕਦੇ ਆ ਵੀ ਕੋਈ ਟੀਚਰ ਆਵੇ, ਕੋਈ ਉੱਥੇ ਉੱਥੇ ਆ ਕੇ ਕੋਈ ਬੱਚਿਆਂ ਨੂੰ ਪੜ੍ਹਾਵੇ, ਜਿੱਥੇ ਕਿ ਨਹੀਂ ਸੀ ਸਵਿਮਿੰਗ ਪੂਲ ਵਰਗੀਆਂ ਸਹੂਲਤਾਂ ਮਿਲੀਆਂ ਹੋਈਆਂ। ਤੇ ਇਸ ਕਰਕੇ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ, ਇਹ ਇਹ ਅਸਲੀ ਇਹਨਾਂ ਦਾ ਕਸੂਰ ਨਹੀਂਗਾ, ਇਹਨਾਂ ਨੂੰ ਪਤਾ ਹੀ ਹੈ ਨਹੀਂਗਾ। ਆਪ ਹੁਣ ਆ ਵੋਟਾਂ ਦੇਖ ਕੇ ਵੋਟਾਂ ਦੇਖ ਕੇ ਸੀਐਮ ਸਾਹਿਬ ਤੋਂ ਤੁਸੀਂ ਆ ਜਿਹੜੇ ਕਾਰਡ ਬਹਾਲ ਕਰਾਏ ਆ, ਇਹ ਦੋ ਸਾਲ ਕਿਉਂ ਨਹੀਂ ਕੀਤੇ? ਲੋਕਾਂ ਦਾ ਕੱਟੇ ਕਿਉਂ ਦੋ ਸਾਲ? ਇਹਦਾ ਇਹਦਾ ਜਵਾਬ ਉਹਨਾਂ ਨੂੰ ਪੁੱਛੋਗੇ? ਦੋ ਸਾਲ ਇਹ ਕਹਿੰਦੇ ਸੀ ਵੀ ਇਹ ਗਲਤ ਬਣੇ ਨੇ, ਕਹਿੰਦੇ ਸੀ ਕਿ ਨਹੀਂ? ਇਹ ਅੱਜ ਇੱਕ ਸਵਾਲ ਹੀ ਮੇਰਾ ਲੈ ਜਾਓ, ਕੱਲ੍ਹ ਨੂੰ ਫਿਰ ਹੋਰ ਗੱਲਾਂ ਕਰਾਂਗੇ। ਬਈ ਉਹ ਕਾਰਡ ਤੁਸੀਂ ਦੋ ਸਾਲ ਲੋਕਾਂ ਨੂੰ ਕਿਉਂ, ਉਹਨਾਂ ਨੂੰ ਕਣਕ, ਉਹਨਾਂ ਦਾ ਰਾਸ਼ਨ ਉਹਨਾਂ ਨੂੰ ਕਿਉਂ ਨਹੀਂ ਦਿੱਤਾ? ਤੇ ਹੁਣ ਤੁਸੀਂ ਕੱਲ੍ਹ ਅਨਾਉਂਸ ਕਿਉਂ ਕੀਤਾ ਉਹੀ ਕਾਰਡ ਉਹੀ ਕਾਰਡ ਜਿਹਨਾਂ ਨੂੰ ਕਹਿੰਦੇ ਸੀ ਵੀ ਇਹ ਗਲਤ ਬਣਾਏ ਆ ਕਾਂਗਰਸ ਨੇ, ਉਸੇ ਕਾਰਡਾਂ ਨੂੰ ਤੁਸੀਂ ਹੁਣ ਬਹਾਲ ਕਰਤਾ। ਹੁਣ ਕੀ, ਹੁਣ ਇਹ ਇਹ ਕਾਰਡਾਂ 'ਚ ਕੀ ਆ, ਕੀ ਨਿਕਲਿਆ ਆ ਜੀ? ਦੋ ਸਾਲ ਦਾ ਕੌਣ ਜਵਾਬ ਦੂ ਜਿਹਦੀ ਗਰੀਬ ਦੀ ਰੋਟੀ ਖੋਹੀ ਆ? ਇਹਦਾ ਜਵਾਬ ਹੀ ਐਮਐਲਏ ਨੂੰ ਪੁੱਛ ਲਿਓ ਬਸ।
ਲਾਸਟ ਸਵਾਲ ਹੈ ਇੱਕ, ਤੁਸੀਂ ਕਿਹਾ ਸੀਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜ਼ਿਆਦਾਤਰ ਉਮੀਦਵਾਰ ਕਾਂਗਰਸ ਤੋਂ ਗਏ ਸੀਗੇ, ਹੁਣ ਐਤਕੀ ਉਹ ਦੁਆ- ਦੁਹਰਾਇਆ ਨਹੀਂ ਜਾਏਗਾ, ਕਾਂਗਰਸ ਤੋਂ ਕੋਈ ਉਮੀਦਵਾਰ ਨਹੀਂ ਜਾਏਗਾ। ਐਮਐਲਏ ਜਵਾਬ ਦਿੰਦੇ ਨੇ, ਕਹਿੰਦੇ ਨੇ ਕਿ ਕਾਂਗਰਸ ਦੇ ਉਮੀਦਵਾਰ ਅਸੀਂ ਲੈਣੇ ਵੀ ਨਹੀਂ, ਗਲੇ ਸੜੇ ਆਲੂ ਅਸੀਂ ਲੈ ਕੇ ਕਰਨੇ ਕੀ ਹੈ।
ਇਹ ਵਿਚਾਰਿਆਂ ਨੂੰ ਪੁੱਛਦਾ ਕੋਈ? ਇਹਨਾਂ ਨੂੰ ਕੌਣ ਪੁੱਛਦਾ ਏ? ਪਾਰਟੀ ਤੁਹਾਡੇ ਹਿਸਾਬ ਨਾਲ ਇਹਨਾਂ ਨੂੰ ਪੁੱਛਦੀ ਆ? ਇਹਨਾਂ ਦੇ ਤਾਂ ਅਸਤੀਫੇ ਲਏ ਹੋਏ ਨੇ।
ਜੀ ਬਿਲਕੁਲ, ਆ ਸੀਗੇ ਐਮਪੀ ਰਵਨੀਤ ਬਿੱਟੂ, ਜੋ ਅੱਜ ਛੱਬੀ ਜਨਵਰੀ ਦੇ ਹੋਏ ਇਨਸੀਡੈਂਟ ਨੂੰ ਲੈ ਕੇ ਆਪ ਦੇ ਐਮਐਲਏ ਨੂੰ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਨੇ ਤੇ ਕਹਿੰਦੇ ਨੇ ਕਿ ਇਹਨਾਂ ਨੂੰ ਪਾਰਟੀ ਵਿੱਚ ਪੁੱਛਦਾ ਕੌਣ ਹੈ, ਇਹਨਾਂ ਕੋਲ ਤਾਂ ਖੁਦ ਦੇ ਅਸਤੀਫੇ ਪਾਰਟੀ ਨੇ ਲਿੱਤੇ ਗਏ ਲਿੱਤੇ ਹੋਏ ਨੇ। ਵੱਡਾ ਬਿਆਨ ਰਵਨੀਤ ਬਿੱਟੂ ਵੱਲੋਂ ਅੱਜ ਦਿੱਤਾ ਗਿਆ ਵਾ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।